ਅੱਜ ਦੀ ਮੀਟਿੰਗ ਬਾਰੇ ਸਾਰੇ ਫੈਸਲੇ ਇਹਨਾਂ ਦੱਸਤੇ, ਪਰ ਮੈਂ ਇਹ ਦੱਸਣਾ ਚਾਹੁੰਦਾ ਵੀ ਜਿਹੜਾ ਪੰਦਰਾਂ ਨੂੰ ਅਸੀਂ ਟਰੈਕਟਰ ਮਾਰਚ ਕਰਨਾ ਹੈ, ਪੰਦਰਾਂ ਤਰੀਕ ਨੂੰ ਆ ਜਿਹੜੀ ਆ ਰਹੀ ਪੰਦਰਾਂ ਤਰੀਕ, ਥੋੜੇ ਦਿਨਾਂ 'ਚ, ਕਾਲੀਆਂ ਅਪ੍ਰੈਲ 'ਚ ਕਾਲੇ ਝੰਡੇ ਲਾ ਕੇ, ਨਾਲ ਕਿਸਾਨੀ ਝੰਡੇ ਲਾ ਕੇ ਬਹੁਤ ਹੀ ਵੱਡਾ ਟਰੈਕਟਰ ਮਾਰਚ ਹੋਏਗਾ। ਗੁਰਦਾਸਪੁਰ ਜ਼ਿਲ੍ਹੇ ਦੇ ਹਰ ਕੋਨੇ 'ਚੋਂ, ਹਰ ਪਿੰਡ 'ਚੋਂ ਟਰੈਕਟਰ ਆਉਣਗੇ। ਔਰ ਉਦਣ ਮੈਨੂੰ ਲੱਗਦਾ ਵਾ ਬੀਜੇਪੀ ਸਰਕਾਰ ਨੂੰ ਵੀ ਪਤਾ ਲੱਗ ਜਾਏਗਾ, ਜਿਹੜੇ ਕਹਿੰਦੇ ਫਿਰਦੇ ਵੀ ਚਾਰ ਸੌ ਚਾਰ ਸੌ ਜਿੱਤਣੀ, ਇਹਨਾਂ ਨੂੰ ਪਤਾ ਲੱਗ ਜਾਏਗਾ ਵੀ ਚਾਰ ਚਾਰ ਵੋਟਾਂ ਨਿਕਲਣੀਆਂ ਵੀ ਕਿ ਨਹੀਂ, ਕਿਉਂਕਿ ਜਦੋਂ ਸਾਰੇ ਟਰੈਕਟਰ, ਸਾਰੇ ਲੋਕ ਇਹਨਾਂ ਦੇ ਵਿਰੋਧ 'ਚ ਸੜਕਾਂ ਤੇ ਹੋਏ ਤੇ ਇਹਨਾਂ ਨੂੰ ਵੋਟ ਪਾਉਣੀ ਕਿਹਨੇ ਆ, ਇਹ ਇਹਨਾਂ ਨੂੰ ਉਦਣ ਸਮਝ ਆ ਜਾਏਗੀ ਕਿ ਜੋ ਇਹਨਾਂ ਨੇ ਕਿਸਾਨਾਂ ਨਾਲ ਕੀਤਾ ਵਾ, ਜੋ ਕਿਸਾਨਾਂ ਨਾਲ ਧੱਕਾ ਕੀਤਾ ਇਹਨਾਂ ਨੇ, ਇਹਨਾਂ ਨੂੰ ਪੰਦਰਾਂ ਤਰੀਕ ਨੂੰ ਹੀ ਸਮਝ, ਇਹ ਮਾਝਾ ਹੀ ਇਹਨਾਂ ਨੂੰ ਸਮਝਾ ਦੇਗਾ, ਜ਼ਿਲ੍ਹਾ ਗੁਰਦਾਸਪੁਰ ਹੀ, ਵੀ ਤੁਹਾਨੂੰ ਕਿੰਨੀਆਂ ਕੁ ਵੋਟਾਂ ਪੈਣੀਆਂ ਹੈ ਕਿ ਕੀ ਹਿਸਾਬ ਕਿਤਾਬ ਹੈ। ਔਰ ਦੂਜਾ ਸਾਡਾ ਫੈਸਲਾ ਅਸੀਂ ਇਹ ਕੀਤਾ ਹੈ ਕਿ ਪਿੰਡ ਪਿੰਡ ਦੇ ਵਿੱਚ ਫਲੈਕਸ ਬੋਰਡ ਬਣਾ ਕੇ ਅਸੀਂ ਲਾਵਾਂਗੇ, ਆਪਣੀਆਂ ਮੰਗਾਂ ਉੱਤੇ ਲਿਖਾਂਗੇ ਔਰ ਜੋ ਇਹਨਾਂ ਨੇ ਵਧੀਕੀਆਂ ਸਾਡੇ ਨਾਲ ਕੀਤੀਆਂ ਜਾਂ ਕਰ ਰਹੇ ਨੇ, ਜਿਹੜੇ ਵਾਅਦੇ ਕਰਕੇ ਮੁੱਕਰ ਗਏ ਨੇ, ਜਿਹੜੀਆਂ ਇਹਨਾਂ ਗੋਲੀਆਂ ਚਲਾਈਆਂ ਨੇ, ਡਾਂਗਾਂ ਚਲਾਈਆਂ ਨੇ, ਜਿਹੜੇ ਸ਼ਹੀਦ ਕੀਤੇ ਨੇ, ਗੋਲੀ ਨਾਲ ਸਾਡੇ ਦੋ ਬੰਦੇ ਸ਼ਹੀਦ ਕੀਤੇ ਨੇ, ਉਹ ਸਾਰਾ ਕੁਝ ਲਿਖ ਕੇ ਕੱਲੇ ਕੱਲੇ ਪਿੰਡ 'ਚ ਲੱਗੇਗਾ ਉਹ ਫਲੈਕਸ ਬੋਰਡ। ਔਰ ਤੀਸਰਾ, ਜਿੱਥੇ ਵੀ ਜ਼ਿਲ੍ਹੇ ਗੁਰਦਾਸਪੁਰ 'ਚ ਆਉਣਗੇ ਬੀਜੇਪੀ ਵਾਲੇ, ਜਿੱਥੇ ਸਾਨੂੰ ਪਤਾ ਲੱਗੇਗਾ, ਕਿਉਂਕਿ ਚੋਰੀ ਆ ਕੇ ਚੱਲ ਜਾਣ, ਕਿਤੇ ਆ ਜਾਣ ਕੇ ਪਿੰਡ ਸਾਨੂੰ ਪਤਾ ਹੀ ਨਾ ਹੋਵੇ, ਚੋਰੀ ਛਿਪੇ ਆ ਕੇ ਐਵੇਂ ਰੌਲਾ ਪਾਉਣ ਨੂੰ ਚੱਲ ਜਾਣ, ਵੱਖਰੀ ਗੱਲ ਹੈ। ਜਿੱਥੇ ਪਤਾ ਲੱਗੇਗਾ, ਇਹ ਕੋਈ ਅਖਬਾਰ ਤੇ ਦੇ ਕੇ ਆਉਣਗੇ ਵੀ ਅਸੀਂ ਆ ਰਹੇ ਹਾਂ, ਉੱਥੇ ਇਹਨਾਂ ਦਾ ਵਿਰੋਧ ਵੱਡੇ ਪੱਧਰ ਤੇ ਕਾਲੇ ਝੰਡਿਆਂ ਨਾਲ ਸ਼ਾਂਤਮਈ ਤਰੀਕੇ ਨਾਲ ਵਿਰੋਧ ਕਰਾਂਗੇ। ਇਹ ਅੱਜ ਤਿੰਨ ਫੈਸਲੇ ਜਿਹੜੇ ਅਸੀਂ ਕਰ ਲਏ ਨੇ ਔਰ ਪੰਦਰਾਂ ਤੋਂ ਬਾਅਦ ਅਸੀਂ ਅਗਲਾ ਫੈਸਲਾ ਫੇਰ ਕਰਾਂਗੇ ਵੀ ਪੰਦਰਾਂ ਤੋਂ ਬਾਅਦ ਕੀ ਕਰਨਾ ਹੈ। ਜਿੰਨਾ ਚਿਰ ਤੱਕ ਇਹ ਇਲੈਕਸ਼ਨ ਚੱਲਦੀ ਆ, ਹੁੰਦੀ ਆ, ਉਦੋਂ ਤੱਕ ਇਹਨਾਂ ਦਾ ਵਿਰੋਧ ਅਸੀਂ ਕਰਦੇ ਰਵਾਂਗੇ, ਜ਼ੋਰ ਲਾਉਂਦੇ ਰਵਾਂਗੇ। ਲੋਕਾਂ ਨੂੰ ਪਿੰਡ-ਪਿੰਡ ਜਾ ਕੇ ਅਸੀਂ ਅੱਗੇ ਵੀ ਕੀਤਾ ਹੈ ਲਾਮਬੰਦ, ਲੋਕਾਂ ਨੂੰ ਪਹਿਲਾਂ ਵੀ ਪਿੰਡ-ਪਿੰਡ ਜਾ ਕੇ ਦੱਸਿਆ ਹੈ। ਪੰਦਰਾਂ ਤੋਂ ਬਾਅਦ ਫੇਰ ਅਸੀਂ ਪਿੰਡਾਂ-ਪਿੰਡਾਂ 'ਚ ਜਾ ਕੇ ਹਰ ਪਿੰਡ ਦੇ ਵਿੱਚ ਮਾਰਚ ਕਰਕੇ ਉਹ ਵੀ ਦੱਸਾਂਗੇ। ਉਹ ਚਲੋ ਫੈਸਲਾ ਪੰਦਰਾਂ ਤੋਂ ਬਾਅਦ ਕਰਾਂਗੇ ਸਾਰੇ ਬਹਿ ਕੇ ਆਪਾਂ। ਤੇ ਅੱਜ ਇੱਥੇ ਤਕਰੀਬਨ ਸਾਰੀਆਂ ਜਥੇਬੰਦੀਆਂ, ਜਿਹੜੀਆਂ ਕੋਈ ਇੱਕ ਦੋ ਨਹੀਂ ਆਈਆਂ, ਉਹਨਾਂ ਨਾਲ ਫੋਨ ਤੇ ਗੱਲ ਹੋ ਗਈ ਆ, ਉਹ ਸਾਰੇ ਸਹਿਮਤ ਨੇ। ਸਾਰੀਆਂ ਹੀ ਜ਼ਿਲ੍ਹੇ ਦੀਆਂ ਜਿੰਨੀਆਂ ਵੀ ਜਥੇਬੰਦੀਆਂ, ਸਾਰੀਆਂ ਸਹਿਮਤ ਨੇ।
ਜੀ। ਮੈਂ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਜ਼ਿਲ੍ਹਾ ਮੀਤ ਪ੍ਰਧਾਨ ਆ। ਅਸੀਂ ਅੱਜ ਜਿਹੜੀ ਮੀਟਿੰਗ 'ਚ ਇਹ ਪਾਸ ਕੀਤਾ ਵੀ ਜਿਹੜੀ ਬੀਜੇਪੀ ਦੀ ਸਰਕਾਰ ਸੈਂਟਰ 'ਚ ਆ, ਇਹ ਕਿਸਾਨਾਂ ਦੇ ਜਿਹੜੇ ਵਾਅਦੇ ਕਰਕੇ, ਜਿਹੜਾ ਲਖੀਮਪੁਰ ਖੀਰੀ ਵਾਲਾ ਜਾਂ ਉੱਥੇ ਸੱਤ ਸੌ ਕਿਸਾਨ ਸ਼ਹੀਦ ਕੀਤਾ, ਇਹਨਾਂ ਸਾਰਿਆਂ ਤੋਂ ਮੁੱਕਰੀ ਆ। ਅਗ- ਅਗਾੜੀ ਵੀ ਜਿਹੜੇ ਆ ਉਹ ਕਿਸਾਨਾਂ ਨਾਲ ਗਲਤ ਵਤੀਰਾ ਕਰ ਰਹੀ ਆ। ਇਸ ਵਾਸਤੇ ਸਰਕਾਰ ਨੂੰ ਚੱਲਦਾ ਕਰਨ ਵਾਸਤੇ ਅਸੀਂ ਇਹਦਾ ਸਖਤ ਵਿਰੋਧ ਕਰਾਂਗੇ। ਜਿੱਥੇ ਵੀ ਇਹਨਾਂ ਦਾ ਕੋਈ ਲੀਡਰ ਆਉਂਦਾ, ਕਾਲੀਆਂ ਝੰਡੀਆਂ ਵਿਖਾਲ ਕੇ ਸ਼ਾਂਤਮਈ ਤਰੀਕੇ ਨਾਲ ਉਹਦਾ ਵਿਰੋਧ ਕੀਤਾ ਜਾਊਗਾ। ਤੇ ਅਸ- ਸਾਡੇ ਪ੍ਰਧਾਨ ਸਾਹਿਬ ਦੱਸਣਗੇ ਕਿ ਪੰਦਰਾਂ ਤਰੀਕ ਨੂੰ ਅਸੀਂ ਇੱਕ ਵੱਡਾ ਟਰੈਕਟਰ ਰੋਡ ਸ਼ੋਅ ਕਰਨ ਜਾ ਰਹੇ ਹਾਂ ਇਹ- ਇਹਦੇ ਵਿਰੋਧ 'ਚ। ਇਸ ਵਾਸਤੇ ਅ, ਸਾਰੇ ਅਸੀਂ ਪੰਜਾਬ ਵਾਸੀਆਂ ਨੂੰ, ਇੰਡੀਆ ਵਾਸੀਆਂ ਨੂੰ ਇਹ ਆਂਹਦੇ ਹਾਂ ਵੀ ਬੀਜੇਪੀ ਦਾ ਬਾਈਕਾਟ ਕਰੋ ਤੇ ਇਹਨਾਂ ਨੂੰ ਇਲੈਕਸ਼ਨ ਤੇ ਹਰਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।